ਸਤਿ ਸ਼੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪਿੰਡ ਫੂਸ ਮੰਡੀ, ਹੈਪੀ ਔਲਖ ਦੇ ਘਰ। ਇਹਨਾਂ ਕੋਲੇ ਆ ਵੈੜ ਸੀਗੀ ਤੇ ਇਹ ਵੈੜ ਪਹਿਲਣ ਮਤਲਬ ਕਿ ਸੀਗੀ ਤੇ ਆ ਟੀਕੇ ਭਰਾਏ ਰਹੀ ਨਹੀਂ ਹੈਗੀ ਪਹਿਲਾਂ। ਫਿਰ ਬਈ ਇਹਨਾਂ ਅੱਕ ਕੇ ਦੁੱਧ ਤੇ ਲਵਾਤੀ, ਦੁੱਧ ਦੇਣ ਲੱਗ ਗਈ ਤੇ ਬਾਅਦ ਵਿੱਚ ਮਤਲਬ ਕਿ ਇਹਨਾਂ ਨੇ ਘੱਟੋ ਘੱਟ 2 ਸਾਲ ਮੱਥਾ ਮਾਰਿਆ ਇਹਦੇ ਵੈੜ ਤੇ, ਰਹੀ ਨਹੀਂ ਸੀਗੀ। ਫਿਰ ਆਪਣੇ ਨਾਲ ਮੁਲਾਕਾਤ ਹੋਈ, ਆਪਾਂ ਬਾਈ ਨੇ ਤੇ ਟੀਕਾ ਭਰਿਆ ਦੇਸੀ ਦਵਾਈ ਦੇ ਕੇ। ਅੱਜ ਬਈ ਆਪਾਂ ਚੈੱਕ ਪਾਸ ਕਰਤੀ ਇਹ ਵੈੜ, ਇਹ 3 ਮਹੀਨੇ ਗੱਭ ਆ ਬਈ। ਬਾਕੀ ਆਪਾਂ ਬਾਈ ਨਾਲ ਗੱਲ ਕਰਾਉਣੇ ਆ ਹੈਪੀ ਔਲਖ ਨਾਲ। ਹਾਂਜੀ ਬਾਈ।
ਬਾਈ ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਹੈਪੀ ਔਲਖ, ਪਿੰਡ ਫੂਸ ਮੰਡੀ। ਤੇ ਆਪਣੇ ਵੈੜ ਰਹਿੰਦੀ ਨਹੀਂ ਸੀਗੀ, 3 ਸਾਲਾਂ ਦੀ ਉਮਰ ਹੋ ਗਈ ਤੇ ਬਹੁਤ ਚਿਰ ਮੱਥਾ ਮਾਰਿਆ, ਰਹੀ ਨਹੀਂ। ਤੇ ਆਪਣਾ ਫਿਰ ਬਾਈ KV ਨਾਲ ਮੁਲਾਕਾਤ ਹੋਈ Dr. Bhucho ਤੋਂ ਤੇ ਆਪਣਾ ਵਧੀਆ ਟਰੀਟਮੈਂਟ ਮਿਲਿਆ ਖਰਾ। ਆਪਾਂ ਨੂੰ ਪਹਿਲੇ ਦੇਸੀ ਦਵਾਈ ਦਿੱਤੀ ਸੀਗੀ ਤੇ ਪਹਿਲੇ ਟੀਕੇ ਤੇ ਰਹੀ ਵੈੜ ਵਧੀਆ। ਤੇ ਬਹੁਤ ਬਹੁਤ ਧੰਨਵਾਦ ਬਾਈ ਦਾ।
ਤੇ ਬਾਈ ਅੱਜ ਹੁਣ ਕਿੰਨੇ ਚਿਰ ਦੀ ਚੈੱਕ ਪਾਸ ਹੋਈ ਹੈ?
ਬਾਈ ਆਪਾਂ ਇਹ 3 ਮਹੀਨੇ ਦੀ ਪੂਰੀ ਚੈੱਕ ਪਾਸ।
3 ਮਹੀਨੇ ਹੋ ਗਏ, ਠੀਕ ਹੈ।
ਤੇ ਬਹੁਤ ਬਹੁਤ ਵਧੀਆ ਕੰਮ ਲੱਗਿਆ ਬਾਈ ਦਾ ਆਪਾਂ ਨੂੰ। ਪਹਿਲੇ ਸੱਟੇ ਤੇ ਰਹੀ ਹੈ ਜਮਾਂ, ਪਹਿਲੇ ਟੀਕੇ ਤੇ। ਖੁਰਾਕ ਵੈੜ ਸੀ ਜਮਾਂ, ਵੇਚਣ ਨੂੰ ਜੀ ਕਰਦਾ ਸੀ, ਬਸ ਰਹਿੰਦੀ ਨਹੀਂ ਸੀਗੀ। ਤੇ ਵਧੀਆ ਬਾਈ ਦਾ ਬਹੁਤ ਬਹੁਤ ਧੰਨਵਾਦ।
ਕਿਹੜੀ ਵੈੜ ਹੈਗੀ ਆਹ ਨਾ?
ਵੈੜ ਬਾਈ ਆਹ।
ਠੀਕ ਹੈ, ਵੈੜ ਬਹੁਤ ਚੰਗੀ ਹੈਗੀ। ਤੇ ਪਹਿਲਾਂ ਕਿੰਨੇ ਕੁ ਟੀਕੇ ਭਰਾਏ ਸੀ ਬਈ, ਰਹੀ ਨਹੀਂ ਇਹ?
ਇਹਦੇ ਬਾਈ ਬਹੁਤ ਟੀਕੇ ਧਰਾਏ ਸੀਗੇ, ਘੱਟੋ ਘੱਟ ਸਾਲ ਵਾਂਗੂ ਟੀਕੇ ਧਰਾਈ ਗਏ, ਮੱਥਾ ਮਾਰੀ ਗਏ, ਰਹੀ ਨਹੀਂ, ਹਾਰ ਕੇ ਵੇਚਣ ਲੱਗ ਗਏ।
ਠੀਕ ਹੈ।
ਵੈੜ ਸੋਹਣੀ ਸੀਗੀ, ਵੇਚਣ ਨੂੰ ਜੀ ਨਹੀਂ ਕੀਤਾ।
ਠੀਕ ਹੈ। ਤੇ ਬਾਈ ਕਿਵੇਂ ਲੱਗਿਆ ਆਪਣਾ ਦਵਾਈ ਦਾ ਰਿਜ਼ਲਟ, ਦਵਾਈ ਦਾ?
ਵਧੀਆ ਬਾਈ, ਬਹੁਤ ਵਧੀਆ। ਪਹਿਲੀ ਵਾਰ ਦਵਾਈ ਦੇ ਕੇ ਤੇ ਪਹਿਲੀ ਵਾਰ ਟੀਕੇ ਤੇ ਰਹੀ ਜਮਾਂ। ਤੇ ਨਹੀਂ ਅੱਗੇ ਪੰਜ ਪੰਜ ਵਾਰੀ ਦਵਾਈ ਧਰਾਉਂਦੇ, ਫਿਰ ਟੀਕੇ ਧਰਾਉਂਦੇ, ਰਹਿੰਦੀਆਂ ਨਹੀਂ ਸੀ, ਕਦੇ ਪੀਕ ਸੁੱਟਣ ਲੱਗ ਜਾਂਦੀ, ਕਦੇ ਕਿਵੇਂ, ਕਦੇ ਕਿਵੇਂ। ਤੇ ਬਹੁਤ ਵਧੀਆ ਰਿਜ਼ਲਟ ਮਿਲਿਆ।
ਵਧੀਆ ਮਿਲਿਆ ਰਿਜ਼ਲਟ ਬਾਈ?
ਹਾਂਜੀ, ਹਾਂਜੀ।
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਹੋਰ?
ਬਹੁਤ ਬਹੁਤ ਧੰਨਵਾਦ ਬਾਈ, ਆ ਵਧੀਆ ਬਾਈ।